ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਵਜੇ ਭਾਈ ਸਾਹਿਬ। ਤੇ ਮੈਨੂੰ ਲੱਗਦਾ ਹੈ ਖੇਤ ਵਾਲੇ ਬੰਦੇ ਘਰੇ ਹੀ ਆ ਗਏ। ਮੈਂ ਤਾਂ ਜਾਂਦਾ ਸੀ ਖੇਤ ਰੋਟੀ ਫੜਾਉਣ, ਕੋਟ ਕਾਟ ਪਾਇਆ ਸੀਗਾ। ਆ ਹੀ ਗਏ, ਵਾਪਸੀ ਆ ਗਏ, ਟਰੈਕਟਰ ਹੀ ਆ ਗਿਆ। ਚਲੋ ਮੈਂ ਕਹਿਣ ਲੱਗਾ ਸੀ, ਮੈਂ ਖੇਤ ਜਾਣਾ ਰੋਟੀ ਫੜਾਉਣ। ਸੁੱਖ ਨਾਲ ਖੇਤ ਵਾਲੇ ਬੰਦੇ ਘਰੇ ਹੀ ਮੁੜ ਆਏ ਆਪੇ ਹੀ। ਚਲੋ ਇੱਕ ਮਿੰਟ ਸੰਦ ਅੰਦਰ ਲਵਾ ਲਗੇ। ਹਾਂਜੀ, ਚਲੋ ਖੇਤ ਵਾਲੀ ਟੈਨਸ਼ਨ ਤਾਂ ਗਈ ਮੁੱਕ, ਠੀਕ ਹੈ। ਤੇ ਬੱਚੇ ਬੁੱਚੇ ਕੱਢਦੇ ਆਪਾਂ ਬਾਹਰ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਤੇ ਆਪਾਂ ਉਦੋਂ ਪਹਿਲਾਂ ਬਲਜੀਤ ਕੋਲੇ ਚੱਲ ਆਈਏ ਤੇ ਵਾਚ ਫੜ ਲਈਏ ਆਪਣੀ, ਹਨਾ, ਵੀ ਅਪਡੇਟ ਹੋ ਗਈ ਕਿ ਨਹੀਂ। ਹਾਂ, ਕੀ ਗੱਲ ਹੈ, ਕੀ ਚੱਕਰ ਹੈ? ਬਲਜੀਤ ਮਾਨਾ ਵਾਲਾ, ਕਿਵੇਂ ਆ ਬਲਜੀਤ? Good morning. ਇਹ ਆ ਕਹਿੰਦੇ ਬਲਜੀਤ ਦੀ ਹਲਕ, ਗੱਟਾਂ ਦੇ ਕੱਢਦਾ ਬਾਲੇ ਜੀ, ਅੜੇ ਕੇਸ ਵੀ ਕੱਢਦਾ ਮੁੰਡਾ। ਲਓ ਵੇਟ ਵਿਖਾ ਕਿਸੇ ਨੂੰ ਕਿੰਨਾ ਆਪਣੇ 'ਚ ਲੱਗਦੇ ਹੱਥ। ਤੂੰ ਤਾਂ ਕਦੇ ਸੁੱਖ ਨਾਲ ਚੱਪਲਾਂ ਲਾ ਕੇ ਚੜ੍ਹੀ ਨਹੀਂ, ਪਰ ਅੱਜ ਲਾ ਕੇ ਚੜਾਂਗੇ। 68। ਠੇਕਰਾਂ 'ਚ ਵੇਟ ਘਟ ਗਿਆ ਭਾਈ, ਕਹਿੰਦੇ ਝੋਰਿਆਂ ਨੇ ਖਾ ਲਿਆ। ਮੈਂ ਕਹਿਣਾ ਚੱਕੀ ਦੇ ਨਾ ਵਲੌਗ ਪਾਉਣ ਲੱਗ ਜਗੇ ਬਾਬਿਓ। ਓਏ ਲਓ ਜੀ, ਕਰ ਲਈ ਚੱਕੀ ਸਟਾਰਟ, ਸਿੱਟਤਾ ਗੱਟਾ, ਕਰਤਾ ਆਟਾ, ਇੰਨਾ ਹੀ ਕੰਮ ਹੈ। ਪਰ ਕੰਮ ਬਹੁਤ ਔਖਾ, ਹਰੇਕ ਨੂੰ ਆਪਦੀ ਆਪਦੀ ਫੀਲਡ ਦਾ ਪਤਾ ਹੈ ਨਾ। ਪਰ ਮੈਨੂੰ ਯਾਦ ਆ, ਛੋਟਾ ਜਿਹਾ ਹੁੰਦਾ ਸੀ ਜਦੋਂ ਆ ਕਮਰਾ ਪਵਾਇਆ ਗਾ ਨਾਲ, ਮੈਂ ਵੀ ਹੁੰਦਾ ਸੀ ਇੱਥੇ, ਤੇ ਬੜਾ ਨਜ਼ਾਰਾ ਹੁੰਦਾ ਸੀ ਉਦੋਂ ਭੈਣ ਚੋ ਯਾਰ, ਕਿਆ ਬਾਤਾਂ ਸੀਗੀਆਂ ਜਮਾਂ। ਹਾਂ, ਇਹ ਵੱਜਦਾ ਬਲਜੀਤ ਅਪਡੇਟਰ। ਹਾਂ, ਅਪਡੇਟ ਟਾਈਮ ਵੀ ਐਪਲ ਵਾਚ ਕਰਕੇ ਫੇਰ ਇਹਨੂੰ ਖੜ ਜਾਓ। ਹਾਂਜੀ, ਡਨ ਹੋਈ ਕੰਮ, ਹੋ ਗਈ ਵਾਚ ਅਪ ਟੂ ਡੇਟ, ਐਨ ਸਿਰਾ ਲੱਗ ਗਿਆ। ਆਹੀ ਇੱਕ ਜੱਬ ਸੀਗਾ, ਇਹਨੂੰ ਵੀ ਚੱਲ ਹੁਣ ਬੰਨ੍ਹਦੇ ਹੋ ਜਾਂਗੇ। ਹਾਂ ਪੁੱਤ, ਲੈ ਤੈਨੂੰ ਵੀ ਛੱਡ ਦੇ। ਜਾ ਯਾਰ, ਪੰਗੇ ਨਹੀਂ ਲੈਣੇ ਹੁਣ ਮੇਰੇ ਨਾਲ, ਭੱਜ ਜਾ ਬਾਹਰ ਨੂੰ। ਠੀਕ ਆ, ਹੁਣ ਵੱਢੀਏ ਆਪਾਂ ਕਬੂਤਰਾਂ ਦਾ ਕੰਮ ਤੁਹਾਨੂੰ ਦੱਸ ਰਿਹਾ, ਇਹਨਾਂ ਦਾ ਕਰੀਏ ਸਟਾਰਟ। ਹਾਂਜੀ ਮੇਰੇ ਵੀਰੋ, ਟਾਈਮ ਹੋ ਗਿਆ ਬਹੁਤ ਭਾਈ, 12 ਵੱਜ ਗਏ ਤੇ ਕੁਛ ਨਹੀਂ ਕੀਤਾ ਅੱਜ ਵੀ। ਸੱਚੀ ਯਾਰ, ਜਮਾਂ ਬੇਕਾਰ ਹੋਏ ਪਿਆ ਅੱਜ ਦੀ ਘੜੀ ਯਾਰ। ਭੈਣ ਚੋ ਕੱਲੇ ਆ ਬੱਚੇ ਬਾਹਰ ਕੱਢੇ ਧੁੱਪੇ। ਠੀਕ ਆ, ਇਹ ਵੀ ਮੈਂ ਕਿਹਾ ਵੀ ਮਾੜੇ ਮੋਟੇ ਸੈੱਟ ਹੋ ਜਾਣਗੇ, ਚੱਲ ਬੈਠੇ ਬੈਠੇ। ਨਾ ਕੋਈ ਚੱਲ ਡਾਉਣੇ ਤਾਂ ਬੰਦ ਹੈ, ਨਾ ਕੋਈ ਛੇਕੜ ਕੋਈ ਛੋਟੇ ਬੱਚੇ ਕੱਢ ਕੇ ਬਾਹਰ ਹੀ ਬਾਹਲੇ ਬੰਦਾ, ਜਿਹੜੇ ਨਵੇਂ ਪੰਜ ਛੇ ਬੱਚੇ ਹੋਰ ਡਾਰ ਹੋਏ ਉਹਨਾਂ ਨੂੰ ਬਾਹਰ ਬਾਹਲੇ ਬੰਦਾ। ਨਾ ਨਾ ਜੀ, ਕੁਛ ਵੀ ਨਹੀਂ, ਜਮਾਂ ਅੰਦਰ ਪਿਆ ਹੁੰਦਾ, ਕੋਈ ਕੰਮ ਵੀ ਨਹੀਂ ਕੀਤਾ ਇੱਕ ਵੀ ਮੈਂ। ਆਏ ਹੋਏ ਬੰਦੇ ਨੇ ਕੋਈ ਕੰਮ ਹੀ ਕਰ ਲਿਆ ਹੋਵੇ। ਚਲੋ ਛੱਡੋ, ਹੁਣ ਘਰਦਿਆਂ ਦੇ ਫੋਨ ਆਈ ਜਾਂਦੇ ਵੀ ਆ ਜਾ ਖੇਤ, ਚਾਹ ਲੈ ਜਾ, ਨਾਲੇ ਨੀਰੇ ਵਾਲੀ ਗੱਡੀ ਲੈ ਜਾ ਤੇ ਹੁਣੇ ਹੀ ਵੱਢ ਲਿਆ। ਤੇ ਮੈਂ ਚੱਲ ਠੀਕ ਆ, ਫਿਰ ਚੱਲਦੇ ਆ ਖੇਤ, ਚੱਲਦੇ ਆ ਬਾਬੇ ਯਾਰ ਆਪਾਂ ਹੁਣ, ਠੀਕ ਆ ਕਿ ਨਹੀਂ? ਤੇ ਚੱਲਦੇ ਆ ਫਿਰ ਨੀਰਾ ਨੂੰ ਲਿਆਉਣੇ ਆ ਵੱਢ ਕੇ ਆਪਾਂ ਕਿਤੋਂ। ਤੇ ਨਾਲੇ ਆ ਲਾਈਟਾਂ ਲੂਟਾਂ ਵੀ ਨਹੀਂ ਬੁਝਾਂਗਾ, ਦੇਖੋ ਲੈ ਉਵੇਂ ਹੀ ਜਗੀ ਜਾਂਦੀਆਂ। ਬਹੁਤ ਜ਼ਿਆਦਾ ਹਰਕਤ ਆ ਰਹੀ ਆ ਆਪਣੀ ਯਾਰ, ਸੱਚੀ। ਹਾਂਜੀ, ਵੱਢ ਤਾਂ ਨੀਰਾ ਜੀ, ਹੁਣ ਕਰਾਂ ਲੱਦੀ ਛੇਤੀ ਛੇਤੀ ਇਹਨੂੰ।
ਹਾਂਜੀ, ਲੱਦ ਵੀ ਲੈਣੀ ਰਹੀ, ਡਨ ਹੈ। ਹੁਣ ਚਲੀਏ ਭਾਈ ਘਰ ਨੂੰ ਛੇਤੀ ਛੇਤੀ। ਹਾਂਜੀ, ਆ ਗਏ ਜੀ ਘਰੇ। ਤੇ ਸਭ ਤੋਂ ਪਹਿਲਾਂ ਤਾਂ ਲਿਓ ਬੇਬੀ ਨੂੰ ਛੱਡ ਗਏ। ਓਏ ਓਏ ਓਏ। ਇੱਧਰ ਆ ਪਹਿਲਾਂ, ਜੱਫੀ ਪਾ ਕੇ ਜਾ, ਆ ਜਾ, ਆ ਜਾ, ਇੱਧਰ, ਇੱਧਰ ਆ ਜਾ, ਓਏ ਇੱਧਰ ਆ ਜਾ, ਆ ਜਾ, ਆ ਜਾ, ਉਰੇ ਆ, ਉਰੇ ਆ ਲਿਓ। ਆਏ ਆਇਆ, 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 ਉਰੇ ਆ। ਜੱਫੀ ਨਹੀਂ ਪਾਉਂਦਾ, ਹੱਗ ਨਹੀਂ ਕਰਦਾ ਫਿਰ। ਨਾ ਕਰ ਮੈਂ ਨਾ, ਕੋਈ ਨਾ, ਫਿਰ ਚੜ੍ਹੀ ਉੱਤੇ ਆ ਕੇ ਰਾਤ ਨੂੰ ਤੂੰ, ਕੋਈ ਨਾ ਕਰੂੰ ਤੇਰਾ ਹਿਸਾਬ। ਨਹੀਂ ਯਾਰ, ਪਾਸੇ ਹੁਣ ਕੋਈ ਲਿਹਾਜ਼ ਨਹੀਂ ਆਪਣੀ, ਪਰਾਂ ਆ ਜਾ ਪਾਸੇ, ਕੋਈ ਲਿਹਾਜ਼ ਨਹੀਂ, ਪਰਾਂ ਆ ਜਾ, ਵਿੱਚ ਜੇ ਨਾੜ ਹੁਣ। ਸਹੀ ਗੱਲ ਆ ਬਈ ਯਾਰ, ਲੇਟ ਬਹੁਤ ਹੋ ਗਿਆ, 1 ਵੱਜ ਗਿਆ, 2। ਤੇ ਹੁਣ ਬੱਚਿਆਂ ਦੇ ਹਾਲ ਚਾਲ ਵੇਖੀਏ ਆਪਾਂ, ਦਵਾਈਆਂ ਬੂਟੀਆਂ ਪਾਈਏ, ਬਾਹਰ ਕੱਢੀਏ ਜਿਹੜੇ ਕੱਢਣ ਵਾਲੇ ਆ, ਲਾਈਟਾਂ ਬੁਝਾਈਏ, ਇਹਨਾਂ ਨੂੰ ਦਾਣਾ ਪਾਣੀ ਸਭ ਕੁਝ ਨਿਬੇੜੀਏ, ਠੀਕ ਹੈ ਜੀ। ਤੇ ਉਦੋਂ ਪਹਿਲਾਂ ਮੈਂ ਸੌਂਗਸ ਲਾ ਲਾਂ, ਤੇ ਸੌਂਗਸ ਲਾ ਕੇ ਫਿਰ ਲਾਉਣਾ ਮੈਂ ਫੋਨ ਟਾਈਮ ਲੈਪਸ ਤੇ। This is a Fendi. ਇੱਥੋਂ ਕੀਤਾ ਔਨ, ਇੱਥੋਂ ਨਾ ਪਿਆ ਬਟਨ, ਬਲੂ ਬੱਤੀ ਤੇ ਕਨੈਕਟਡ। ਹਜੇ ਕਾਗਜ਼ ਵੀ ਨਹੀਂ ਪੱਟੇ ਸੀ, ਤੁਸੀਂ ਐਂ ਦੇਖ ਲਓ ਕਿੰਨਾ ਪਿਆਰਾ ਫੈਂਡੀ ਨਾਲ ਸਾਨੂੰ, ਠੀਕ ਹੈ ਕਿ ਨਹੀਂ? ਚਲੋ ਲਾਵਾਂ ਯਾਰ ਮੈਂ ਸੌਂਗਸ। ਹਾਂਜੀ, ਕੱਢਤੇ ਜਿੰਨੇ ਬੱਚੇ ਬਾਹਰ ਕੱਢਣੇ ਸੀਗੇ, ਤੇ ਜਿੰਨਾ ਕਿਤੇ ਅੱਖਾਂ 'ਚ ਦਵਾਈ ਪਾਣੀ ਸੀ ਉਹ ਵੀ ਪਾਤੀ, ਹਨਾ। ਯਾਰ ਗੈਟੀ ਕੁਇਨ ਪੀ ਤਾਂ ਮੁੱਕ ਗਈ ਆਪਣੇ ਕੋਲੇ, ਹਨਾ। ਉਹ ਤਾਂ ਮੈਨੂੰ ਲੱਗਦਾ ਯਾਰ ਸ਼ਾਇਦ ਹੁਣ ਮੈਡੀਕਲ ਤੇ ਹੋਣੀ ਵੀ ਨਹੀਂ ਹਨਾ, ਕਿਉਂਕਿ ਆਪਾਂ ਨੂੰ ਮੰਗਵਾ ਕੇ ਦਿੰਦੇ ਹੁੰਦੇ ਸਪੈਸ਼ਲ ਅੱਗੇ ਤੋਂ। ਤੇ ਐਕਸਪੈਂਸਿਵ ਵੀ ਕਾਫੀ ਆ ਹਨਾ ਉਹ, ਇੱਕ ਆਈ ਡ੍ਰੌਪ ਹੀ ਉਹ 200-250 ਦੀ ਆ, ਬਹੁਤ ਮਹਿੰਗੀ ਆ ਬਈ ਉਹ। ਉਹ ਤਾਂ ਚਲੋ ਮੁੱਕ ਗਈ, ਚਲੋ ਕੋਈ ਨਾ। ਸੀਪਲੌਕਸ ਡੀ ਪਈ ਸੀ, ਇਹਦਾ ਰਿਜ਼ਲਟ ਠੀਕ ਹੈ, ਪਰ ਗੈਟੀਕੁਇਨ ਪੀ ਆਈ ਡ੍ਰੌਪ ਸਭ ਤੋਂ ਟੌਪ ਦੀ ਹੈ, ਮੈਂ ਮੰਨਦਾ। ਉਹਨੇ ਪੂਰੀ ਠੱਲ ਪਾਈ ਸੀਗੀ ਇਹ ਚੀਜ਼ ਤੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਕੇਰਾਂ ਆਹ ਪਾਤੀ ਆਪਾਂ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਤੇ ਇੱਧਰ ਆ ਬੱਚਿਆਂ ਨੂੰ ਵੀ ਕੱਢਤਾ ਬਾਹਰ ਹਨਾ ਬਾਈ। ਇਹਨਾਂ 'ਚ ਵੀ ਇੱਕ ਬੱਚੇ ਦੀ ਕੰਡੀਸ਼ਨ ਬਾਹਲੀ ਡਾਊਨ ਆ ਬਾਈ, ਐਡੀਆਂ ਐਡੀਆਂ ਅੱਖਾਂ ਸੁੱਜੀਆਂ ਪਈਆਂ, ਇਹ ਐਡੀਆਂ ਐਡੀਆਂ ਅੱਖਾਂ ਸੁੱਜੀਆਂ ਪਈਆਂ ਬਈ ਉਹਦੀਆਂ, ਐ ਗੋਲੀਆਂ ਵਰਗੀਆਂ ਹੋਈਆਂ, ਕੰਚ ਵਾਲੀਆਂ ਵਰਗੀਆਂ ਯਾਰ। ਕੱਲ੍ਹ ਹੀ ਉਹਦੀਆਂ ਅੱਖਾਂ ਸਾਫ਼ ਸੂਫ ਕੀਤੀਆਂ ਚੰਗੀ ਤਰ੍ਹਾਂ, ਮੈਂ ਵਿੱਚ ਦਵਾਈ ਪਾਈ ਐ ਖੋਲ੍ਹ ਕੇ ਮਸਾਂ ਹਨਾ। ਹੁਣ ਵੀ ਸਾਫ਼ ਕੇ ਮੰਨ ਕੇ ਚੱਲ ਮੈਂ ਕਰੂੰਗਾ, ਇਹ ਕੀਤੀਆਂ ਨਹੀਂਗਾ, ਦਵਾਈ ਪਾਊਂਗਾ, ਪਰ ਮੁਸ਼ਕਲ ਆ ਯਾਰ। ਇਹਨਾਂ 'ਚ ਤਾਂ ਦੋ ਚਾਰ ਬੱਚੇ ਮਸਾਂ ਹੀ ਬਚਣਗੇ ਯਾਰ ਹਨਾ, ਹੌਲੀ ਹੌਲੀ ਸਾਰਿਆਂ ਨੇ ਮਰ ਜਾਣਾ ਹੈਗਾ, ਠੀਕ ਆ ਕਿ ਨਹੀਂ? ਬਾਕੀ ਦਾਣਾ ਪਾਣੀ ਆਪ ਖਾਂਦੇ ਆ ਸਾਰੇ ਇਹ। ਤੇ ਆਹੀ ਸੀਨ ਆ ਭਾਈ ਹਨਾ। ਤੇ ਸੱਚ ਨਵੇਂ ਚਾਰ ਬੱਚੇ ਬਾਹਰ ਕੱਢੇ ਆ ਬਈ ਅੱਜ ਆਪਾਂ ਬੈਠਕ ਚੋਂ, ਚਾਰ ਬੱਚੇ ਚੱਕ ਕੇ ਲਿਆਂਦੇ, ਬਿਮਾਰ ਹੀ ਸੀਗੇ। ਇੱਕ ਤਾਂ, ਨਹੀਂ ਨਹੀਂ, ਆਹ ਨਹੀਂ ਯਾਰ, ਇੱਕ ਤਾਂ ਇੱਧਰ ਖੜਾ ਹੈ ਸੱਜੇ ਹੱਥ ਜਮਾਂ ਪਿੱਛੇ ਆਹ, ਤੇ ਇੱਕ ਉਹ ਪਿੱਛੇ ਖੜਾ ਝਾਕੀ ਜਾਂਦਾ ਉਹ ਰਿਹਾ। ਚਾਰ ਬੱਚੇ ਅੱਜ ਨਵੇਂ ਐਡ ਕੀਤੇ ਇਹਨਾਂ ਚ ਆਪਾਂ, ਠੀਕ ਹੈ ਜੀ। ਬਾਕੀ ਇਹਨਾਂ 'ਚ ਕੁਝ ਜਮਾਂ ਠੀਕ ਹੈ, ਕੋਈ ਥੋੜ੍ਹੀ ਜਿਹੀ ਡਾਊਨ ਹੈ ਕੰਡੀਸ਼ਨ, ਕੋਈ ਜਮਾਂ ਹੀ ਡਾਊਨ ਕੰਡੀਸ਼ਨ ਵਾਲੇ ਆ। ਸਾਰੇ ਲੈਵਲਾਂ ਦੇ ਬੱਚੇ ਹੈਗੇ ਇਹਦੇ 'ਚ ਵੀ। ਤੇ ਬਾਕੀ ਜਿਹੜੇ ਵਧੀਆ ਬੱਚੇ ਸੈੱਟ ਹਨਾ ਆਪਣੇ ਕੋਲੇ ਇੱਕ ਨੰਬਰ, ਉਹ ਹਜੇ ਮੈਂ ਬਾਹਰ ਨਹੀਂ ਕੱਢਣ ਲੱਗਿਆ। ਮੈਨੂੰ ਆਇਆ ਯਾਰ ਜੇ ਮੈਂ ਹੱਥ ਹੁੱਥ ਲਾਤਾ ਹਨਾ, ਉਥੋਂ ਇਨਫੈਕਸ਼ਨ ਜਾਂ ਐਲਰਜੀ ਅੱਗੇ ਫੈਲ ਜਾਣੀ ਅੱਖਾਂ ਵਾਲੀ, ਤਾਂ ਕਰਕੇ ਉਹ ਬੱਚੇ ਨੂੰ ਮੈਂ ਹੱਥ ਹੀ ਨਹੀਂ ਲਾਇਆ ਹੈਗਾ। ਉਹ ਵੀ ਤੁਹਾਨੂੰ ਦਿਖਾ ਦਿੰਦਾ, ਸਹੀ ਬੱਚੇ ਦੇਖਣੇ ਆ ਤਾਂ ਆਜੋ, ਠੀਕ ਹੈ ਕਿ ਨਹੀਂ? ਤੇ ਬਾਕੀ ਕਬੂਤਰਾਂ ਨੂੰ ਵੱਡਿਆਂ ਨੂੰ ਗੁੱਲੀ ਡੰਡਾ ਪਾ ਰੱਖਿਆ ਬਈ, ਬਹੁਤ ਚੰਗੀ ਚੀਜ਼ ਹੈ ਇਹ। ਗੁੱਲੀ ਡੰਡਾ ਪਾਇਆ ਕਰੋ ਕਬੂਤਰਾਂ ਨੂੰ ਹਨਾ, ਬੱਚਿਆਂ ਨੂੰ ਪਾਇਆ ਕਰੋ। ਇੱਕ ਨੰਬਰ, ਇਹਨਾਂ ਦਾ ਸਸਤਾ ਮਿਲਦਾ, ਨਾਲੇ ਤੱਤ ਬਹੁਤ ਹੈ ਇਹ 'ਚ ਵੀਰੇ, ਚੰਗਾ ਬਹੁਤ ਹੈ ਗੁੱਲੀ ਡੰਡਾ। ਆਹ ਦੇਖੋ, ਐਂ ਤਾਂ ਬੱਚੇ ਇੱਕ ਨੰਬਰ ਹੈ ਬਾਬੇ ਦੀ ਕਿਰਪਾ ਨਾਲ ਆਪਣੇ ਕੋਲੇ ਇਹੋ ਜਿਹੇ ਬੱਚੇ। ਇਹ ਮੈਂ ਹੱਥ ਨਹੀਂ ਲਾਉਂਦਾ ਇਹਨਾਂ ਨੂੰ ਯਾਰ, ਮੈਨੂੰ ਐ ਵੱਡੇ ਹੋ ਜਾਣ ਦੇ, ਕੋਈ ਚੱਕਰ ਨਹੀਂ। ਫੁੱਲ ਵੱਡੇ ਹੋ ਗਏ ਨਾ ਜਦੋਂ ਸਹੀ ਸਲਾਮਤ, ਉਦੋਂ ਬਾਅਦ ਆਪਾਂ ਇਹਨੂੰ ਅੱਡੇ ਲਵਾ ਲਾਂਗੇ ਚੇਪਾਂ ਚੂਪਾਂ ਲਾ ਕੇ। ਵੱਡੇ ਹੈਗੇ ਆਪਣੇ ਕੋਲੇ ਬੱਚੇ 2, 4, 6, 7, ਸੱਤ ਬੱਚੇ ਹੈਗੇ ਪੂਰੇ ਵਧੀਆ ਡਬਲ, ਤਾਂ ਕਰਕੇ। ਬਾਕੀ ਆਹ ਸੀਨ ਆ ਬਸ ਨਾ, ਉਡਾਉਣ ਉਡੂਣ ਵਾਲਾ ਕੰਮ ਤਾਂ ਮੁੱਕ ਗਿਆ, ਤੁਹਾਨੂੰ ਪਤਾ ਹੀ ਹੈ। ਤੇ ਉਡਾ ਕੇ ਦਾ ਕੀ ਲੈਣਾ, ਐਵੇਂ ਕੀ ਫਾਇਦਾ ਬਹਿਰੀ ਨੂੰ ਚੁਕਾਈ ਜਾਣਾ ਆਪਾਂ ਨਾ ਯਾਰ, ਉਹ ਗੱਲ 'ਚ ਵੀ ਤੁਕ ਨਹੀਂ ਕੋਈ। ਤੇ ਓਕੇ ਆਪਾਂ ਸੈੱਟ ਆ ਵੀਰੇ ਹਨਾ ਕੰਮ, ਬੈਠੇ ਆ ਹੁਣ ਕਰਾਂ ਸੁਣਦੇ ਆ ਗੀਤ ਸ਼ੀਤ, ਤੇ ਕੋਈ ਘਰੋਂ ਲਿਆਉਣਾ ਚਾਹ ਰੋਟੀ, ਖਾਣੇ ਪੀਣੇ ਆਗੇ, ਬਸ ਫਿਰ ਇਹਨੂੰ ਲਾਹ ਦਿਆਂਗੇ, ਆਹੀ ਕੰਮ ਹੈ, ਕੋਈ ਐਡਾ ਖਾਸ ਨਹੀਂ। ਉਧਰ ਹਜੇ ਪਾਣੀ ਵਾਲੇ ਭਾਂਡੇ ਧੋਤੇ। ਬਾਕੀ ਬਈ ਦੱਸਾਂ ਬੱਚੇ ਮਰਨ ਕਾਹਤੋਂ ਲੱਗ ਗਏ? ਜਦੋਂ ਪਹਿਲਾ ਬੱਚਾ ਮਰਿਆ ਆਪਣੇ ਕੋਲੇ, ਤੁਹਾਨੂੰ ਦੱਸਿਆ ਸੀ ਨਾ ਮੈਂ ਕਿਹਾ ਹੁਣ ਬੱਚਿਆਂ ਦੀਆਂ ਲਾਈਨਾਂ ਹੀ ਲੱਗ ਜਾਣਗੀਆਂ ਮਰਨ ਵਾਲਿਆਂ ਨੂੰ, ਠੀਕ ਹੈ ਕਿ ਨਹੀਂ? ਕੋਈ ਚੱਕਰ ਕੀ ਆ ਨਾ, ਪਹਿਲਾਂ ਮਰਨ ਨਹੀਂ ਦਿੱਤਾ ਆਪਾਂ ਇੱਕ ਵੀ ਬੱਚਾ, ਬਹੁਤ ਜ਼ੋਰ ਲਾਇਆ, ਬਹੁਤ ਦਵਾਈ ਲਈ, ਬਹੁਤ ਕੇਅਰ ਕੀਤੀ ਬਈ ਆਪਾਂ। ਇੱਕ ਬੱਚਾ ਫਿਰ ਵੀ ਮਰ ਗਿਆ ਨਾ, ਮੈਨੂੰ ਪਤਾ ਸੀ ਹੁਣ ਉਹਦੇ ਤੋਂ ਹੁਣ ਇੱਕ ਮਰ ਗਿਆ, ਉਦੋਂ ਬੰਦਾ ਦਾ ਨਾ ਮਨ ਆਟੋਮੈਟਿਕਲੀ ਟੁੱਟ ਜਾਂਦਾ ਅੰਦਰੋਂ। ਐ ਹੁੰਦਾ ਯਾਰ ਬਸ ਹੁਣ ਤਾਂ ਮਰਨਗੇ, ਚਿੱਤ ਜਿਹੀ ਗੱਲ ਬਹਿ ਜਾਂਦੀ ਹੈ ਬੰਦੇ ਦੇ। ਤੇ ਉਹੀ ਗੱਲ, ਇੱਕ ਮਰ ਗਿਆ, ਤੁਹਾਨੂੰ ਦੱਸਿਆ ਸੀ, ਹੁਣ ਮੈਂ ਕਿਹਾ ਲਾਈਨਾਂ ਹੀ ਲੱਗ ਜਾਣਗੀਆਂ ਬੱਚਿਆਂ ਨੂੰ, ਛੋਟਿਆਂ ਦੀਆਂ, ਮਰਨ ਵਾਲਿਆਂ ਦੀਆਂ, ਜਿਹੜੇ ਬਿਮਾਰ ਹੈ। ਤੇ ਬਾਕੀ ਬਈ ਦਵਾਈ ਵੀ ਅਫੋਰਡ ਕਰਨੀ ਬਹੁਤ ਔਖੀ ਹੈ ਭਰਾਵੋ, ਸਹੁੰ ਲੱਗੇ ਹਨਾ। ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਭਰਾ ਮੇਰੇ ਸਪੋਰਟ ਬਹੁਤ ਕਰਦੇ ਹਨਾ। ਇੱਕ ਬਾਹਰੋਂ ਮਿੱਤਰ ਹੈ ਹਨਾ ਆਪਣਾ ਗੈਵੀ USA ਤੋਂ, ਉਹ ਭਰਾ ਬਹੁਤ ਸਪੋਰਟ ਕਰਦਾ ਬਈ ਮੇਰੀ ਦਿਲੋਂ ਯਾਰ, ਬਹੁਤ ਬਈ। ਉਹਨੇ ਆਪਣੇ ਤੇ ਕਬੂਤਰਾਂ ਤੇ ਹਨਾ ਜਿੰਨਾ ਹੋ ਸਕੇ ਉਨੀ ਸਪੋਰਟ ਕੀਤੀ ਆ ਬੰਦੇ ਨੇ ਯਾਰ ਹਨਾ। ਤੇ ਬਾਕੀ ਯਾਰ ਭਰਾ ਤਾਂ ਸਾਰੇ ਹੀ ਬਹੁਤ ਸਪੋਰਟ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਅੰਦਰਲੇ ਬਾਹਰਲੇ, ਠੀਕ ਹੈ ਕਿ ਨਹੀਂ? ਤੇ ਇੱਕ ਮੈਂ ਕਿਹਾ ਚਲੋ ਹਨਾ ਜ਼ਿਕਰ ਕਰਨਾ ਜ਼ਰੂਰੀ ਹੈ ਵੀਡੀਓ 'ਚ ਨਾ। ਗੈਵੀ ਹੈ USA ਤੋਂ ਮੁੰਡਾ, ਬਹੁਤ ਮੋਹ ਪਿਆਰ ਆਪਣਾ ਉਹਦੇ ਨਾਲ ਯਾਰ, ਠੀਕ ਹੈ। ਬਹੁਤ ਮਦਦ ਕੀਤੀ ਹੈ ਵੀ ਉਹਨੇ ਕਬੂਤਰਾਂ ਦੀ ਦਵਾਈ ਵਾਸਤੇ ਪੈਸੇ ਪੂਸੇ ਹਨਾ ਬਹੁਤ ਭੇਜੇ ਉਹਨੇ। ਤੇ ਪਰ ਬਈ ਅੱਜ ਦੀ ਘੜੀ ਹਨਾ ਅਫੋਰਡ ਕਰਨੀ ਔਖੀ ਹੋ ਗਈ ਮੇਰੇ ਵਾਸਤੇ ਦਵਾਈ, ਕਿਉਂਕਿ ਮੈਂ ਦਵਾਈ ਲਾ ਇੰਨੀ ਕੁ ਜ਼ਿਆਦਾ ਦਿੱਤੀ ਨਾ, ਤੁਹਾਨੂੰ ਹਨਾ ਦਿਖਾਵਾਂ, ਜਿਵੇਂ ਆਹ ਵੀਰੇ ਖਾਲੀ ਪਈ ਸੀਸੀ, ਠੀਕ ਹੈ, ਇਹਦਾ ਪ੍ਰਿੰਟ ਦੇਖੋ, 200 ਹੈ, ਵੱਧ ਤੋਂ ਵੱਧ 180 ਦੀ ਲਾ ਦੇਣਗੇ, ਠੀਕ ਹੈ ਕਿ ਨਹੀਂ? ਬਾਕੀ ਅਗਲਾ ਕਹਿੰਦਾ ਵੀ ਮੈਂ ਮੰਗਾ ਕੇ ਤੇ ਮਿਲਦੀ ਨਹੀਂ ਛੇਤੀ ਕਿਤੇ, ਤਾਂ ਅਗਲਾ ਪੂਰੇ ਦੀ ਲਾਉਂਦਾ ਹਨਾ। ਤੁਸੀਂ ਐਂ ਦੇਖ ਲਓ ਵੀ ਨਿੱਕੀ ਜਿਹੀ ਸੀਸੀ 200 ਦੀ ਹੈ ਹਨਾ, ਤੇ ਤੁਹਾਨੂੰ ਪਤਾ ਵੀ ਇਹ 4 ਕੁ ਦਿਨਾਂ 'ਚ ਮੁੱਕ ਜਾਂਦੀ ਆ ਬਈ ਇੱਕ ਸੀਸੀ। ਤੇ ਤੁਹਾਨੂੰ ਮੈਂ ਦਿਖਾਵਾਂ ਨਾ ਜੇ ਵੀ ਇਹ ਮੈਂ ਕਿੰਨੀਆਂ ਹੀ ਪਾਤੀਆਂ ਇਹ ਸੀਸੀਆਂ, ਕਿੰਨੀਆਂ ਹੀ ਬਾਈ, ਬਾਈ ਕੋਈ ਗਿਣਤੀ ਨਹੀਂ, ਇਹ ਸੀਸੀਆਂ ਕਿੰਨੀਆਂ ਹੀ ਮੁਕਾਤੀਆਂ ਮੈਂ। ਕੀ ਕੀ ਮੈਡੀਸਨ, ਕੀ ਕੀ ਦਵਾਈ, ਕੀ ਟੀਕੇ, ਕੀ ਸਰਿੰਜਾਂ ਬਾਈ, ਬਸ ਵੀ ਛੱਡੋ ਯਾਰ, ਅੰਤ ਨਹੀਂ ਕੋਈ ਦਵਾਈ ਦਾ, ਇੰਨੀ ਦਵਾਈ ਲੱਗ ਗਈ ਕਬੂਤਰਾਂ ਤੇ। ਜੇ ਇੱਥੇ ਤੁਹਾਨੂੰ ਮੈਂ ਫਰੋਲ ਕੇ ਦਿਖਾਵਾਂ ਨਾ ਟੀਕੇ ਟੂਕੇ ਤੇ ਹੋਰ ਸਮਾਨ ਨੇ, ਟੀਕੇ ਦੇਖੋ ਲੈ, ਲਓ ਲਓ, ਠੀਕ ਹੈ, ਆ ਇੰਜੈਕਸ਼ਨ ਪਏ, ਲਓ ਵੇਖੋ, ਵੇਖੋ ਬਾਈ, ਦੇਖੋ ਕੀ ਕੀ ਦੋ ਯਾਰ, ਕੀ ਦੱਸਾਂ ਤੁਹਾਨੂੰ ਯਾਰ ਬਾਈ, ਮੈਂ ਮੇਰੇ ਵੱਸੋਂ ਬਾਹਰ ਹੋਈ ਗੱਲ ਯਾਰ। ਮੈਂ ਤੁਹਾਨੂੰ ਪੰਜਾਬੀ ਗੱਲ ਦੱਸ ਦਿੰਦਾ, ਇੰਨਾ ਕੁ ਜ਼ਿਆਦਾ ਹੀ ਮੇਰਾ ਖਰਚਾ ਹੋ ਗਿਆ ਨਾ ਵੀ ਮੇਰੇ ਵੱਸ ਦੀ ਨਹੀਂ ਰਹੀ ਗੱਲ ਹੁਣ ਹਨਾ। ਤਾਂ ਕਰਕੇ ਹੁਣ ਬਈ ਢੈਲੇ ਪੈ ਗਏ। ਨਹੀਂ ਯਾਰ, ਹੁਣ ਬਸ ਠੀਕ ਆ, ਹਜੇ ਵੀ ਕਰੀ ਜਾਂਦਾ ਮੈਂ, ਹਜੇ ਵੀ ਨਹੀਂ ਹਟਦਾ, ਮੈਂ ਪੂਰਾ ਜ਼ੋਰ ਲਾਈ ਜਾਂਦਾ ਆਪਦਾ। ਪਰ ਬਈ ਮੈਂ ਘਰੋਂ 1 ਰੁਪਿਆ ਵੀ ਨਹੀਂ ਫੜਦਾ, ਸਹੁੰ ਪਵਾ ਲਾ ਆਪਣੇ ਤੋਂ ਹਨਾ। ਮੈਂ ਆਪਦਾ ਭਾਵੇਂ ਕਿਸੇ ਯਾਰ ਬੇਲੀ ਤੋਂ ਉਧਾਰ ਲਵਾਂ, ਕੁਛ ਮਰਜ਼ੀ ਕਿਵੇਂ ਹੀ ਹੱਲ ਕਰਾਂ ਹਨਾ। YouTube ਵੱਲੋਂ ਵੀ ਤੁਹਾਨੂੰ ਪਤਾ ਆਪਣਾ ਕੰਮ ਡਾਊਨ ਪੈ ਗਿਆ, ਇੰਨੇ ਨਹੀਂ ਆਉਂਦੇ ਉਧਰੋਂ ਵੀ ਬਈ। ਉਹ ਪੈਸੇ ਤਾਂ ਮੈਨੂੰ ਲੱਗਦਾ ਮੇਰੇ 5-4 ਦਿਨ ਹੀ ਚੱਲਦਾ ਜਦੋਂ ਆਉਂਦੇ ਹਨਾ, ਉਹ ਸਾਰੇ ਲੈਣੇ ਦੇਣੇ ਲਾ ਦੇਣਾ ਲੋਕਾਂ ਦੇ ਮੈਂ। ਤੇ ਬਹੁਤ ਔਖਾ ਕੰਮ ਹੈ, ਸਹੁੰ ਲੱਗੇ ਬਈ, ਪੁੱਛੋ ਨਾ ਬਸ ਵੀ ਤੁਸੀਂ ਨਾ ਯਕੀਨ ਨਹੀਂ ਮੰਨਣਾ, ਮੈਨੂੰ ਐਂ ਲੱਗਦਾ ਵੀ ਹੋਰ ਇੰਨਾ ਕੋਈ ਬੰਦਾ ਖਰਚਾ ਨਹੀਂ ਕਰ ਸਕਦਾ ਕਬੂਤਰਾਂ ਜਿੰਨਾ ਮੈਂ ਖਰਚਾ ਕਰਦਾ ਦਵਾਈ ਤੇ। ਘੱਟੋ ਘੱਟ ਮੈਂ 15,000 ਦੀ ਦਵਾਈ ਲਾਤੀ ਹੋਣੀ ਆ, 10-15 ਹਜ਼ਾਰ ਦੀ ਬੱਚਿਆਂ ਤੇ। ਤੇ ਕੀ ਹੋਇਆ? ਕੁਛ ਵੀ ਨਹੀਂ ਪੱਲੇ ਪਿਆ ਬਈ, ਬਚੇ ਨਹੀਂ ਬੱਚੇ ਹਨਾ, ਉਹੀ ਕੁਛ। ਫਿਰ ਇੰਨੇ ਪੈਸੇ ਬਈ ਨਹੀਂ ਪੂਰੇ ਹੁੰਦੇ, ਤੁਹਾਨੂੰ ਪਤਾ ਹਨਾ ਯਾਰ, ਬਹੁਤ ਔਖਾ ਹੋ ਜਾਂਦਾ ਬਈ। ਖੁਰਾਕ ਹਨਾ ਬਈ, ਮਹੀਨੇ ਤੋਂ ਖੁਰਾਕ 2-3 ਹਜ਼ਾਰ ਦੀ ਕਬੂਤਰਾਂ ਦੀ ਹਨਾ, 1500 ਦਾ ਕਣਕ ਦਾ ਕੱਟਾ ਆਉਂਦਾ ਬਈ। ਉਹ ਸੱਚ ਬਲਜੀਤ ਦੇ ਵੀ ਦੇਣੇ ਆ, ਹਜੇ ਭੁੱਲ ਗਿਆ ਕੱਟੇ ਵਾਲੇ ਮੈਂ। ਦੁਕਾਨ ਤੋਂ ਤੇਲ ਤੂਲ ਉਧਾਰ, ਸਾਰਾ ਸਮਾਨ, ਠੰਡੇ ਦੀਆਂ ਬੋਤਲਾਂ ਤੇ ਚਾਰਜਰ ਅਡਾਪਟਰ ਵਾਲੇ ਵੀ ਨਹੀਂ ਪੈਸੇ ਦੇ ਕੇ ਆਂਦੇ, ਉਹ ਵੀ ਉਧਾਰ ਆਏ ਮੇਰੇ। ਬਹੁਤ ਯਾਰ ਮਾੜੀ ਕੰਡੀਸ਼ਨ ਹੋਈ ਪਈ ਆ, ਸਹੁੰ ਲੱਗੇ ਅੱਜ ਦੀ ਘੜੀ ਹਨਾ। ਤਾਂ ਕਰਕੇ ਹੁਣ ਢੈਲੇ ਪੈ ਗਏ ਬਈ ਯਾਰ, ਇੱਕ ਟਾਈਮ ਸਮਝਿਆ ਕਰੋ ਤੁਸੀਂ ਹਨਾ ਵੀ ਨਹੀਂ, ਵੱਸੋਂ ਹੀ ਬਾਹਰ ਹੋ ਗਈ ਗੱਲ ਯਾਰ ਬਈ। ਇੰਨਾ ਬਹੁਤ ਔਖਾ ਵੀਰੇ, ਇੰਨਾ ਖਰਚਾ, ਮੇਰੇ ਕੋਲ ਇੰਨੀ ਆਮਦਨ ਹੈ ਨਹੀਂ ਬਈ ਜਿੰਨਾ ਮੈਂ ਖਰਚਾ ਕਰੀ ਜਾਂਦਾ ਇਹਨਾਂ ਤੇ। ਆਪਦਾ ਮੈਨੂੰ ਕੋਈ ਨਹੀਂ, ਆਪਦਾ ਤੁਹਾਡੇ ਸਾਹਮਣੇ ਕੀ ਹਾਲ ਹੈ ਮੇਰਾ ਹਨਾ। ਤੇ ਪਰ ਮੈਨੂੰ ਐ ਹੁੰਦਾ ਯਾਰ ਆਪਣੇ ਕਬੂਤਰਾਂ ਦੀ ਜਾਨ ਬਚ ਜੇ, ਆਪਣੇ ਕਬੂਤਰ ਸੈੱਟ ਹੋ ਜਾਣ। ਤੇ ਪਰ ਠੀਕ ਆ, ਹੁਣ ਬਸ ਕੋਈ ਨਾ, ਬਸ ਜਿਹੜਾ ਕੁਝ ਕਰਮਾਂ 'ਚ ਹੋਇਆ ਮਿਲ ਜਾਣਾ। ਬਾਹਲੇ ਹੱਥ ਪੈਰ ਮਾਰਨੇ ਹੁਣ ਛੱਡ ਤੇ ਆਪਾਂ, ਹੁਣ ਨਿਊਟਰਲ ਹੋ ਗਏ ਬਸ, ਸਟਿਲ ਇੱਕ ਥਾਂ ਤੇ ਵੀ ਚੱਲਣ ਦਿਓ ਯਾਰ। ਹਾਂ, ਦਵਾਈਆਂ ਬੂਟੀਆਂ ਹਜੇ ਵੀ ਦਿੰਨਾ, ਕੇਅਰ ਹਜੇ ਵੀ ਕਰਦਾ ਮੈਂ ਪ੍ਰੋਪਰ, ਹਜੇ ਵੀ ਨਹੀਂ ਮੈਥੋਂ ਰਿਹਾ ਜਾਂਦਾ, ਟੀਕੇ ਟੱਲੇ ਦਵਾਈਆਂ ਬੂਟੀਆਂ ਹਜੇ ਵੀ ਲਿਆ ਕੇ ਦਊਂਗਾ ਮੈਂ, ਜਿੰਨਾ ਮੈਥੋਂ ਮੈਂ ਕਰੂੰਗਾ ਨਾ, ਹਨਾ। ਪਰ ਜਿਹਨੇ ਬਚਣਾ ਉਹਨੇ ਬਚਣਾ ਫਿਰ ਬਈ, ਜਿਹਨੇ ਆਪਣੀ ਕਿਸਮਤ 'ਚ ਹੈ ਨਹੀਂ ਉਹਨੂੰ ਜਾਣ ਦਿਓ, ਕੋਈ ਗੱਲ ਨਹੀਂ ਬਈ। ਆਹ ਤੁਹਾਨੂੰ ਮਨ ਦੀ ਗੱਲ ਦੱਸਤੀ ਯਾਰ, ਕੋਈ ਲੁਕੋ ਨਹੀਂ ਤੁਹਾਡੇ ਤੋਂ, ਕੋਈ ਗੱਪ ਨਹੀਂ ਮਾਰਦਾ ਮੈਂ, ਹਨਾ। ਤੁਹਾਨੂੰ ਪਤਾ ਕੋਈ ਲੁੱਚ ਪੁਣੇ ਵਾਲਾ ਬੰਦਾ ਹੈ ਨਹੀਂਗਾ ਮੈਂ, ਜਿਹੜੇ ਕੁਝ ਅੰਦਰ ਆ ਉਹੀ ਕੁਝ ਤੁਹਾਨੂੰ ਬਾਹਰ ਦੱਸ ਦਿੰਦਾ। ਇਹ ਤਾਂ ਹੋ ਗਈ ਇੱਕ ਸਾਈਡ ਦੀਆਂ ਗੱਲਾਂ, ਤੇ ਹੋਰ ਜਿਹੜਾ ਕੁਝ ਮੇਰੇ ਨਾਲ ਚੱਲਦਾ ਡੇਲੀ ਬੇਸਿਸ ਤੇ ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਮੈਂ ਕੀ ਕੀ ਕੁਝ ਫੇਸ ਕਰਦਾ, ਕੀ ਕੀ ਗੱਲਾਂ ਸੁਣਦਾ ਮੈਂ, ਕੀ ਕੀ ਮੇਰੇ ਤੇ ਬੀਤਦੀ ਹੈ ਡੇਲੀ, ਉਹ ਇੱਕ ਪਾਸੇ ਹੈ, ਹਨਾ। ਵਿੱਤੀ ਪ੍ਰੋਬਲਮ, ਮਾਨਸਿਕ ਪ੍ਰੋਬਲਮ ਤੇ ਉਹਦੇ ਸਰੀਰਕ ਪ੍ਰੋਬਲਮ, ਸਾਰੇ ਪਾਸੇ ਬਈ ਔਖਾ ਹੋਇਆ ਮੇਰਾ ਤਾਂ ਸਹੁੰ ਲੱਗੇ। ਚਲੋ ਛੱਡੋ, ਕੋਈ ਨਾ ਯਾਰ, ਰੱਬ ਰਾਖਾ ਬਾਈ, ਕੋਈ ਚੱਕਰ ਨਹੀਂ, ਆਪੇ ਪ੍ਰਮਾਤਮਾ ਮਿਹਰ ਕਰੂਗਾ ਯਾਰ। ਰੋਟੀ ਟਾਈਮ ਮੇਰੇ ਵੀਰੋ। ਲਿਓ ਵੀਰੇ, ਟੇਢੀ ਅੱਖ ਨਾ ਰੱਖ, ਤੈਨੂੰ ਮੈਂ ਖਵਾਤੀ ਪਹਿਲੀ ਬੁਰਕੀ, ਹੁਣ ਪਾਸੇ ਕੇ ਬੰਦਿਆਂ ਵਾਂਗੂ ਬਹਿ ਜਾ। ਐਡੀ ਯਾਰ ਮਾੜੀ ਨੀਤ ਕਾਹਤੋਂ ਬਈ ਯਾਰ, ਮੈਨੂੰ ਖਾ ਲਿਆ ਤੇ ਕਰ, ਤੂੰ ਤੜਕੇ ਦੀ ਖਾਧੀ ਆ, ਮੈਂ ਹੁਣ ਖਾਣਾ, ਫਰਕ ਨਹੀਂ ਪਤਾ ਤੈਨੂੰ ਕਰਨਾ। ਪਰਾਂ ਆ ਹੁਣ, ਚੱਪਲ ਫਿਰਨੀ ਆ ਤੇਰੇ ਹੁਣ ਇਸ ਤੋਂ ਬਾਅਦ। ਹਾਂਜੀ, ਇੱਧਰ ਘੁੱਗੀ ਵੀ ਕਹਿੰਦੇ ਧੁੱਪ ਸੇਕਣ ਆਈ ਆ ਬਾਹਰ ਵਿਚਾਰੀ। ਹੁਣ ਇਹਨੂੰ ਬਾਹਲੀ ਚੱਸ ਰਹਿੰਦੀ ਆ ਬਾਹਰ ਆਉਂਦੀ, ਪਤਾ ਨਹੀਂ ਕੀ ਗੱਲ ਆ, ਜਦੋਂ ਵੇਹਣੇ ਆ ਨਾ ਇਹਨੂੰ ਬਾਹਰ ਹੀ ਬੈਠੀ ਹੁੰਦੀ ਇਹ। ਇਹ ਵੱਜਦੇ ਘੁੱਗੀ ਪ੍ਰੀਤ, ਮਨ ਵਾਲੀ ਘੁੱਗੀ। ਚੱਲ ਖੰਡ ਅੰਦਰ ਬੇਬੀ, ਇਹਦਾ ਸਿਆਣੀ ਬਹੁਤ ਹੈ। ਪੁੱਤ ਕਮਲ ਕਿਉਂ ਮਾਰਦੀ ਐ ਚੰਦਰੀਏ, ਚੱਲ ਅੰਦਰ, ਖੜ ਜਾ, ਖੜ ਜਾ। ਅਲਾ ਲਾ ਲਾ ਅਲਾ ਲਾ, ਬਾਹਰ ਖੋਲਤਾ। ਜਾ ਵੜਾ, ਜਾ ਵੜਾ, ਘੁੱਗੀ ਨਹੀਂ ਬਾਕੀ ਘੁੱਗਾ ਮੇਲ ਆ ਇਹ। ਚੱਲ ਚੱਲ ਮੇਰਾ ਸਿਆਣਾ ਪੁੱਤ, ਜਾ ਵੜਾ ਅੰਦਰ ਯਾਰ। ਬਸ ਠੀਕ ਆ ਵੀਰ, ਹੁਣ ਆਪਾਂ ਐਂ ਕਰਦੇ ਆਂ, ਠੀਕ ਹੈ। ਮੈਨੂੰ ਆ ਕੰਮ ਬਹੁਤ ਜ਼ਰੂਰੀ, ਮੈਂ ਜਾਣਾ ਹੈਗਾ, ਠੀਕ ਹੈ। ਤੇ ਮੈਂ ਇੱਥੇ ਜਾ ਕਰਨਾ ਮਾੜਾ ਕੰਮ, ਤੇ ਉਹਦੇ ਆਖਣ ਨੂੰ ਬਹੁਤ ਦੁਖੀ ਆ ਮੈਂ ਭੈਣ ਦੀ। ਛੱਡੋ ਯਾਰ, ਗਾਲਾਂ ਤਾਂ ਕਿਉਂ ਕੱਢਣਾ ਹਨਾ, ਅੜੇ ਕੇਸ ਹੀ ਕੱਢਣੇ ਪੈਂਦਾ, ਬਹੁਤ ਟਾਈਮ ਹੋ ਗਿਆ ਚੁੱਪ ਬੈਠੇ ਨੂੰ ਮੈਨੂੰ। ਉਦੋਂ ਪਹਿਲਾਂ ਮੈਂ ਕਬੂਤਰਾਂ ਦਾਣਾ ਪਾਣੀ ਕਰ ਜਾਂ, ਫੇਰ ਨਹੀਂ ਪਤਾ ਘਰੇ ਕਦੋਂ ਮੁੜਿਆ ਜਾਵੇ, ਹਨਾ। ਚਲੋ ਮੈਂ ਕਰਾਂ ਫੋਨ ਚਾਰਜ ਲਾਣਾ, ਹਨਾ, ਤੇ ਇਹਨਾਂ ਨੂੰ ਅੰਦਰ ਕਰਾਂ, ਦਾਣਾ ਪਾਣੀ ਪਾਵਾਂ, ਇਹ ਉਹ ਸਭ ਕਬੂਤਰਾਂ ਨੂੰ, ਹਨਾ, ਤੇ ਉਹ ਚ ਲੀਵਰ ਲੂਵਰ ਟੌਨਿਕ ਐਡ ਕਰਾਂ, A to Z ਸਾਰਾ ਕੰਮ ਧੰਦਾ ਨਿਬੇੜ ਦਈਏ।
ਹਾਂਜੀ, ਪਾਤਾ liver tonic ਕਬੂਤਰਾਂ ਨੂੰ ਆਪਾਂ, ਹਨਾ, ਥੋੜਾ ਥੋੜਾ ਜਿਹਾ 2-2, 3-3 ml ਪਾਤਾ ਸਾਰੇ ਭਾਂਡਿਆਂ 'ਚ ਬਈ ਇਹ। ਤੇ ਇਹ ਬਸ 4-5 ਦਿਨਾਂ ਤੋਂ, 5-7 ਦਿਨਾਂ ਤੋਂ ਯੂਜ਼ ਕਰਾਈ ਰੱਖੇ। 2 ml ਪਾ ਲਏ ਯਾਰ, 4 ਲੀਟਰ 'ਚ ਵਾਧੂ ਆ। 2-3 ml ਦਾ 4-5 ਲੀਟਰ 'ਚ 3 ml ਬਹੁਤ ਹੈ। ਤੇ ਚਲੋ ਪਾਣੀ ਤਿਆਰ ਹੈ ਇਹਨਾਂ ਦਾ। ਹੁਣ ਸਾਰੇ ਖੁੱਡਿਆਂ 'ਚ ਬਈ ਆਪਾਂ ਪਾਣੀ ਰੱਖ। ਹਾਂਜੀ, ਨਹਾਈ ਧੋਈ ਕਰ ਲਈ ਜੀ। ਤੇ ਇੱਕ ਕੋਈ ਕਬੂਤਰ ਆਇਆ, ਆ ਕੇ ਲੌਂਕੀ ਜਾਂਦਾ ਜੀ ਖੁੱਡਿਆਂ ਨੂੰ, ਠੀਕ ਹੈ। ਮੈਂ ਨਹਾਈ ਜਾਂਦਾ ਸੀ, ਉਧਰਲੇ ਘਰੇ ਸੀ, ਚੋਬਰ ਆਇਆ, ਮੈਨੂੰ ਫੋਨ ਲਾਇਆ, ਕਹਿੰਦਾ ਆਪਣਾ ਕਿਹੜਾ ਕਬੂਤਰ ਬਾਹਰ ਆ? ਮੈਂ ਕਿਹਾ ਆਪਣਾ ਕੋਈ ਬਾਹਰ ਨਹੀਂ ਮੇਰੇ ਹਿਸਾਬ ਨਾਲ ਤਾਂ। ਤੇ ਆਹ ਕਬੂਤਰ ਆਇਆ ਬੈਠਾ ਬਈ, ਪਤਾ ਨਹੀਂ ਕਿਹਦਾ। ਕਰੀਏ ਜ਼ੂਮ ਇੱਥੇ। ਫਿਰ ਜੰਦ ਲੌਂਕੀ ਵੱਡੇ ਖੁੱਡੇ ਨੂੰ ਜਾਂਦਾ, ਇਹ ਕਿਹੜਾ ਹੋਇਆ ਯਾਰ? ਕਿਹਦਾ ਕਬੂਤਰ ਹੈ ਇਹ? ਹਟ ਜਾ। ਕਿਹੜੀ ਓਏ? ਲਿਓ, ਲਿਓ, ਇਧਰ ਆ। ਯਾਰ ਮੈਨੂੰ ਆਪਣੇ 64 ਵਾਲਿਆਂ ਵਰਗਾ ਹੀ ਲੱਗਦਾ ਯਾਰ, ਜਮਾਂ ਹੀ।
ਤਾਂ ਹੀ ਤਾਂ ਝਾਕੀ ਜਾਣਾ।
ਜਮਾਂ ਹੀ ਆਪਣੇ 64 ਵਾਲਿਆਂ ਵਰਗਾ।
ਮੈਨੂੰ ਆਪਦਾ ਲੱਗਿਆ ਆਪਣਾ, ਤਾਂ ਹੀ ਮੈਂ ਤੈਨੂੰ ਫੋਨ ਲਾਇਆ ਸੀ।
ਸੱਚੀ, ਜਮਾਂ ਹੀ 64 ਵਾਲਿਆਂ ਵਰਗਾ।
ਫੋਨ ਨਹੀਂ ਲਾਉਂਦਾ ਸੀ, ਤੂੰ ਆ ਹੀ ਜਾਣਾ ਸੀ।
ਇੱਕ ਅੰਦਰ ਕਰਕੇ ਇਹਨੂੰ? ਨਹੀਂ ਨਹੀਂ, ਖੁੱਡਾ ਖੱਡਾ ਖੋਲ ਕੇ। ਨਹੀਂ ਯਾਰ, ਉਹ ਚੀਜ਼ ਵੀ ਲੱਗਦੀ ਵੀ ਆ ਉਹ ਚੀਜ਼ ਤੇ ਨਹੀਂ ਵੀ ਲੱਗਦੀ ਯਾਰ ਮੈਨੂੰ ਇਹ। ਪਤਾ ਨਹੀਂ ਕਿਹਦਾ ਬਰੋ ਯਾਰ। ਚਲੋ ਕੋਈ ਗੱਲ ਨਹੀਂ ਬਈ, ਇਹਨੂੰ ਫੜ ਕੇ ਅੰਦਰ ਤਾੜਦੇ ਆ, ਫਿਰ ਦੇਖਦੇ ਆ ਕਿਹਦਾ ਬਈ ਇਹ। ਦੇਖ ਲਾ, ਦੇਖ ਲਾ, ਫੜ ਕੇ ਫੜਿਆ ਜਾਂਦਾ ਤਾਂ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਹਾਏ, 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 ਮਾਰ ਨਾ ਦਈਂ ਕੰਜਰਾ ਕਿਤੇ। ਕਰ ਲਿਆ ਜੀ ਕੈਚ ਪਿਜਨ, ਪਤਾ ਨਹੀਂ ਕਿਹਦਾ ਹੈਗਾ, ਠੀਕ ਹੈ। ਆਏਂ ਨਹੀਂ ਪਤਾ ਕੋਈ ਸਾਡਾ ਹੀ ਪੁਰਾਣਾ ਪੁਰਾਣਾ ਨਿਕਲਿਆ ਆਵੇ। ਬਸ ਦੇਖਣਾ ਪਊਗਾ ਥੋੜਾ, ਜਾਂਚ ਪੜਤਾਲ ਕਰਨੀ ਪਊ ਕਬੂਤਰ ਦੀ। ਕਬੂਤਰੀ ਆ ਮੰਨ ਕੇ ਚਲੋ, ਫੀਮੇਲ ਲੱਗਦੀ ਹੈ ਨਾ?
ਲੱਗਦੀ ਕਬੂਤਰੀ ਆ।
ਕਬੂਤਰੀ ਹੈ ਨਾ?
ਹਾਂ, ਹੈ ਹੀ ਕਬੂਤਰੀ।
ਹੈ ਓਕੇ, ਫਿੱਟ ਆ ਕਬੂਤਰੀ?
ਪੂਰੀ ਸਹੀ ਆ।
ਜਾਲ 'ਚ ਛੱਡ ਦੇ ਫਿਰ ਇਹਨੂੰ।
ਇਹਦੇ ਵਾਲੀ ਆ, ਉਹਦੇ ਵਾਲੀ ਹੈ ਨਹੀਂ।
ਹਾਂ, ਅੱਛਾ ਫਿੱਟ ਹੈ, ਚੱਲ ਫਿਰ ਜਾਲ ਛੱਡ ਦੇ ਇਹਨੂੰ, ਕੋਈ ਗੱਲ ਨਹੀਂ। ਹਾਂਜੀ, ਪਹੁੰਚ ਗਏ ਜੀ ਪਿੰਡ ਔਲਖ ਮੇਰੇ ਵੀਰੋ।
ਹੁਣ ਵੇਹਨੇ ਆ, ਹੁਣ ਪਾਊਗਾ ਖੱਦਾ, ਖੜ੍ਹ ਜਾਓ ਕੇਰਾਂ। ਹਾਂਜੀ ਮੇਰੇ ਦੋਸਤੋ, ਔਲਖ ਖੜ੍ਹੇ ਆ ਜੀ, ਚੌੜ ਕਰਦੇ ਆ ਜੀ, ਯਾਰ ਮਿੱਤਰ ਨੂੰ ਮਿਲਣ ਆਏ ਸੀ, ਕਿਹੜਾ ਖੱਦਾ ਪਾਉਣਾ ਸੀ, ਮਜ਼ਾਕ ਕਰਦੇ ਸੀ ਤੁਹਾਡੇ ਨਾਲ ਆਪਾਂ, ਹਨਾ। ਚੱਲੇ ਆ ਬਸ ਘਰ ਨੂੰ ਬ੍ਰੋ ਇੱਥੋਂ ਆਪਾਂ। ਹੋ ਹੋ, ਪਿੰਡ ਬਹੁਤ ਦੂਰ ਤੋਂ ਹੈ, ਕੰਜਰ ਦੀ ਠੰਡ, ਲੈ ਤਾਂ ਪੰਗਾ ਹੀ ਲਿਆ ਯਾਰ ਬੇਲੀ ਕੋਲੇ ਆਉਣ ਵਾਲਾ, ਹਨਾ। ਥੋੜ੍ਹਾ ਜਿਹਾ ਉਹ ਸੀਨ ਥੋੜ੍ਹਾ ਜਿਹਾ ਇਦਾਂ ਸੀ ਨਾ, ਗੱਲ ਅਣਖ ਤੇ ਆਕੜ ਤੇ ਆ ਗਈ ਸੀ, ਤਾਂ ਕਰਕੇ ਮੈਨੂੰ ਇੱਥੇ ਸਪੈਸ਼ਲ ਆਉਣਾ ਪਿਆ। ਨਹੀਂ ਤੁਹਾਨੂੰ ਪਤਾ ਵੀ ਨਿੱਕੇ ਮੋਟੇ ਕੇਸਾਂ 'ਚ ਮੈਂ ਆਉਂਦਾ ਨਹੀਂ ਹੁੰਦਾ, ਜਦੋਂ ਮੈਨੂੰ ਐਂ ਲੱਗੇ ਵੀ ਹੁਣ ਗੱਲ ਵੱਧਦੀ ਜਾਂਦੀ ਹੈ, ਮੈਂ ਉਦੋਂ ਹੀ ਆਉਣਾ ਹੁੰਦਾ, ਸਿਰ ਉਹਦੀ ਪਾਣੀ ਟੱਪਣ ਲੱਗੇ। ਚਲੋ ਚੱਲਿਆ ਹੁਣ ਮੈਂ ਘਰੇ, ਹੁਣ ਬਾਬੇ ਘਰੇ ਆ ਕੇ ਵੀਡੀਓ ਕੰਟੀਨਿਊ ਕਰਦੇ ਆ।
मेरा तो फिर बचना क्या? नहीं यार, ऐ ना कर। हाँ, हाँ, अभी पे दो
ਤੂੰ ਐਂ ਕਰ, ਬੋਰਾ ਭਰ ਕੇ ਵੇਖ ਲੈ ਤੂੰ।
ਕੇਸ ਉਲਝ ਗਿਆ ਬਾਬੇ ਦਾਣਾ ਮੰਡੀ 'ਚ। ਹੁਣ ਬੋਰੀ ਤੇ ਗੱਲ ਅੜ ਗਈ, ਕਹਿੰਦੇ ਅੱਧੀ ਬੋਰੀ ਕਿ ਪੂਰੀ ਬੋਰੀ ਹੈ। ਗਿਣਤੀ ਗੁੰਤੀ ਚੱਲ ਰਹੀ ਹੈ ਦਾਣਾ ਮੰਡੀ 'ਚ। ਉਹ ਸੁੱਖ ਨਾਲ ਕੰਮ ਕੁਮ ਨਹੀਂ ਕੀਤਾ ਕੁਛ ਵੀ, ਬਸ ਤੋਲਣ ਵੇਲੇ ਬੁਰੇ ਆਪਾਂ, ਹਨਾ। ਕਿਸਾਨ ਹੈ ਜੀ ਫਿਰ ਵੀ। ਉਧਰ ਬਲਜੀਤ ਵਰਗੇ ਡਾਊਨ ਵੀ ਫਿਰਦਾ, ਕੋਈ ਸਾਹਿਬ ਵੀ ਫਿਰਦਾ ਨਾਲ। ਬਸ ਡਨ ਆ ਬ੍ਰੋ ਕੰਮ, ਗਿਣਤੀ ਗੁੰਤੀ ਮਾਰਤੀ, ਤੋਲ ਲੱਗ ਗਿਆ। ਚੱਲਦੇ ਆ ਘਰ ਨੂੰ, ਟਾਈਮ ਵੀ ਬਹੁਤ ਹੋ ਗਿਆ ਯਾਰ, ਲੇਟ ਹੋ ਗਏ ਭੈਣ ਚੋ, ਤਾਂ 9-10 ਵੱਜ ਗਏ। ਗੇਮ ਖੇਡਣੇ, ਰੋਟੀ ਖਾਣੀ, 100 ਕੰਮ ਕਰਨੇ, ਘਰੇ ਆ ਗਏ ਹਜੇ। ਕਿੰਨੇ ਹੋ ਗਏ ਬਲਜੀਤ? 286 ਹੋ ਗਏ? ਬਸ ਸਹੀ ਹੈ, ਸਹੀ ਹੈ, ਡਨ ਹੈ। ਯਾਰ ਇੱਕ ਕੇਸ ਹੋਰ ਉਲਝ ਗਿਆ ਬਾਬੇ ਯਾਰ। ਖੜ੍ਹ ਜਾ। ਆਹ ਚਾਹ ਕਿਹੜੇ ਵੇਲੇ ਦੀ ਪਈ ਆ ਬਈ ਇੱਥੇ, ਹੈਂ? What the F bro? ਕਦੋਂ ਲਿਆਂਦੀ ਸੀ? ਕਮਲੇ ਹੀ ਆ ਬਈ, ਨਹੀਂ ਪਤਾ ਲੱਗਦਾ ਕੋਈ, ਹਨਾ। ਬਸ ਠੀਕ ਆ ਬ੍ਰੋ ਯਾਰ, ਕਰਦੇ ਆ ਹੁਣ ਬੰਦ ਵਲੌਗ, ਹਨਾ, ਬਸ ਸੌਂਨੇ ਆ ਬੋਲ। 1:30 ਵੱਜ ਗਏ ਨਾ ਲਿਓ ਪੁੱਤ, 1:30, 2 ਵੱਜੇ ਪਏ ਆ, ਬਸ ਸੌਂਨੇ ਆ ਬਈ। ਅੱਖਾਂ ਮੀਚੀ ਜਾਂਦੀਆਂ, ਬੁਰਾ ਹਾਲ ਆ, ਗੇਮ ਖੇਡੀ। ਬਸ ਠੀਕ ਹੈ ਯਾਰ, ਸੈੱਟ ਹੈ ਬਸ। ਲਿਓ ਦੀ ਬਣਾ ਕੇ ਜਾਂਦੀ ਬਈ ਰੋਟੀ ਪਾ ਕੇ ਉਹਨੂੰ। ਇਹ ਰੋਟੀ ਸੀ ਜਿਹੜਾ ਆਪਣੇ ਕੰਮ ਤੇ ਬੰਦਾ ਸੀ ਉਹਦੀ, ਹਨਾ, ਤੇ ਉਹ ਤਾਂ ਜਾ ਵੜਿਆ ਘਰੇ, ਰੋਟੀ ਰਹਿ ਗਈ। ਹਾਂ, ਲਿਓ ਦੇ ਕੰਮ ਆ ਗਈ, ਖੁਸ਼ ਹੋ ਗਿਆ ਲਿਓ ਪੂਰਾ। ਚਲੋ ਯਾਰ, ਬਾਹਰ ਆ ਕੇ ਰੋਟੀ ਪਾ ਕੇ ਆਉਂਗੇ ਇਹਨੂੰ, ਹਨਾ, ਉਧਰ ਕੁੰਡੇ ਕਾਂਡੇ ਚ। ਖਾਣੀ ਆ ਓਏ? ਆਇਆ ਉੱਠ ਫਿਰ ਚੱਲੀਏ, ਆਇਆ ਚੱਲੀਏ। ਬੜਾ ਸਿਆਣਾ ਜਾਨਵਰ ਹੈ ਸੱਚੀ ਓਏ। ਬੜਾ ਜ਼ਿਆਦਾ ਸਿਆਣਾ, ਬੜਾ ਮੋਹ ਦਾ ਕੰਜਰ ਦੇ ਪੁੱਤ ਦਾ ਮੈਨੂੰ ਤਾਂ। ਨਹੀਂ ਸੱਚੀ ਬਹੁਤ ਸਿਆਣਾ ਜਾਨਵਰ।